ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਮੌਨਸੂਨ ਨੂੰ ਲੈ ਕੇ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਹੁਣ ਹੜ੍ਹਾਂ ਦਾ ਖਤਰਾ ਪੰਜਾਬ ਦੇ ਵਿੱਚ ਬਣਿਆ ਹੋਇਆ, ਕਿਉਂਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਮੌਨਸੂਨ ਦੁਬਾਰਾ ਤੋਂ ਐਕਟਿਵ ਹੋ ਚੁੱਕਾ, ਉੱਥੇ ਹੀ ਹੁਣ ਉੱਪਰਲੇ ਹਿੱਸੇ ਯਾਨੀ ਹਿਮਾਚਲ ਵਰਗੇ ਥਾਵਾਂ ਦੇ ਵਿੱਚ ਜੋ ਮੀਂਹ ਪੈ ਰਿਹਾ, ਨਦੀਆਂ ਨਾਲੇ ਉਫਾਨ ਤੇ ਨੇ ਤੇ ਉਹ ਪਾਣੀ ਹੇਠਲੇ ਇਲਾਕਿਆਂ ਦੇ ਵਿੱਚ ਆ ਸਕਦਾ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਪਹਿਲਾਂ ਹੀ ਚੁਕੰਨੀ ਹੋ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਹੜ੍ਹਾਂ ਦੇ ਖਤਰੇ ਨੂੰ ਦੇਖਦੇ ਹੋਏ ਤੇਈ ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਬਣਾ ਦਿੱਤੇ ਗਏ ਨੇ ਤੇ HELPLINE NO. ਵੀ ਜਾਰੀ ਕੀਤੇ ਗਏ ਨੇ। ਤਾਂ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ, ਉਸ ਨੂੰ ਲੈ ਕੇ ਜੋ ਲੋਕ ਜੇਕਰ ਇਹਨਾਂ ਇਲਾਕਿਆਂ ਦੇ ਵਿੱਚ ਨੇ ਜਿੱਥੇ ਹੜ੍ਹ ਆ ਜਾਂਦਾ ਤੇ ਜੋ HELPLINE NO. ਨੇ ਉਹਨਾਂ ਤੇ ਸੰਪਰਕ ਕੀਤਾ ਜਾ ਸਕਦਾ। ਹਰ ਜ਼ਿਲ੍ਹੇ ਦੇ ਵਿੱਚ ਕੰਟਰੋਲ ਰੂਮ ਨੇ, ਚੌਵੀ ਘੰਟੇ ਦੀ ਸੁਵਿਧਾ ਤੁਹਾਨੂੰ ਮਿਲ ਸਕਦੀ ਹੈ। ਜੇਕਰ ਕਿਸੇ ਨੂੰ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ ਤੇ ਆਪਣੀ ਮਦਦ ਜੋ ਹੈ ਮਦਦ ਦੇ ਲਈ ਬੁਲਾ ਸਕਦੇ ਨੇ। ਤਾਂ ਦੱਸ ਦਈਏ ਕਿ ਜੋ HELPLINE NO. ਨੇ, ਕਈ ਥਾਵਾਂ ਤੇ ਇੱਕ ਇੱਕ HELPLINE NO. ਹੈ, ਕਈਆਂ ਤੇ ਦੋ ਦੋ HELPLINE NO. ਜਾਰੀ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਇਸ ਵੇਲੇ ਮੌਸਮ ਆਪਣਾ ਰੁਖ ਬਦਲ ਰਿਹਾ, ਤਾਂ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦਾ ਖਤਰਾ ਕਾਫੀ ਜ਼ਿਆਦਾ ਮੰਡਰਾ ਰਿਹਾ। ਪੰਜਾਬ ਸਰਕਾਰ ਵੱਲੋਂ ਮਾਨਸੂਨ ਸੀਜ਼ਨ ਦੌਰਾਨ ਸੰਭਾਵੀ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਸਥਾਪਿਤ ਕਰ ਦਿੱਤੇ ਗਏ ਨੇ ਅਤੇ ਜ਼ਿਲ੍ਹਾ ਮਾਲ ਅਧਿਕਾਰੀਆਂ ਨੂੰ ਵੀ ਇਹਨਾਂ ਕੰਟਰੋਲ ਰੂਮਾਂ ਦਾ ਨੋਡਲ ਅਫਸਰ ਨਿਯੁਕਤ ਕੀਤਾ ਗਿਆ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਤੋਂ ਬਾਅਦ ਇੱਕ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੇ ਜਾ ਰਹੇ ਨੇ, ਉਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਵੀ ਚੁਕੰਨੀ ਹੋ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਦੇ ਅਲਰਟ ਜਾਰੀ ਹੋਏ ਨੇ, ਤਾਂ ਦੂਜੇ ਪਾਸੇ ਪੰਜਾਬ ਦੇ ਨਾਲ ਲੱਗਦੇ ਜਿੰਨੇ ਸੂਬੇ ਨੇ, ਚਾਹੇ ਹਿਮਾਚਲ ਦੀ ਗੱਲ ਕੀਤੀ ਜਾਏ, ਚਾਹੇ ਹਰਿਆਣਾ ਦੀ ਗੱਲ ਕੀਤੀ ਜਾਏ, ਤਾਂ ਇਹਨਾਂ ਸੂਬਿਆਂ ਦੇ ਵਿੱਚ ਭਾਰੀ ਮਾਤਰਾ 'ਚ ਮੀਂਹ ਪੈ ਰਿਹਾ। ਹਿਮਾਚਲ ਦੇ ਵਿੱਚ ਲੈਂਡਸਲਾਈਡ ਤੱਕ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਨਦੀਆਂ ਨਾਲੇ ਇਸ ਵੇਲੇ ਉਫਾਨ ਤੇ ਆਏ ਹੋਏ ਨੇ, ਉਹ ਸਾਰਾ ਪਾਣੀ ਜੋ ਹੈ ਉਹ ਹੇਠਲੇ ਹਿੱਸਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਬਣ ਚੁੱਕਾ ਹੈ। ਤਾਂ ਦੂਜੇ ਪਾਸੇ ਪੰਜਾਬ ਦੇ ਵਿੱਚ ਮੌਨਸੂਨ ਨੂੰ ਲੈ ਕੇ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਮੀਂਹ ਪੈਣ ਕਰਕੇ ਹੜ੍ਹ ਆ ਗਏ ਸੀ ਪੰਜਾਬ ਦੀਆਂ ਕਈ ਥਾਵਾਂ ਤੇ, ਤਾਂ ਹੁਣ ਅਜਿਹੀ ਸਥਿਤੀ ਤੋਂ ਨਜਿੱਠਣ ਦੇ ਲਈ ਪਹਿਲਾਂ ਹੀ ਤਿਆਰੀ ਕਰ ਲਈ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਮਾਲ ਮੁੜ ਵਸੇਬਾ ਅਤੇ ਆਫਤ ਪ੍ਰਬੰਧਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਕਿ ਮੌਨਸੂਨ ਸੀਜ਼ਨ ਦੌਰਾਨ ਸੰਭਾਵੀ ਹੜ੍ਹਾਂ ਦੀ ਸਥਿਤੀ ਉੱਤੇ ਕਾਬੂ ਪਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਤਾਂ ਦੱਸ ਦਈਏ ਕਿ HELPLINE NO. ਵੀ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੇ, ਤੇਈ ਜ਼ਿਲ੍ਹਿਆਂ ਦੇ HELPLINE NO. ਜਾਰੀ ਹੋਏ ਨੇ। ਸਭ ਤੋਂ ਪਹਿਲਾਂ ਜੇਕਰ ਅੰਮ੍ਰਿਤਸਰ ਕੰਟਰੋਲ ਰੂਮ ਦੀ ਗੱਲ ਕੀਤੀ ਜਾਏ ਤਾਂ ਉੱਥੇ ਦਾ HELPLINE NO. Zero ਇੱਕ ਸੌ ਤਿਰਾਸੀ ਬਾਈ ਉਨੱਤੀ ਇੱਕ ਸੌ ਪੱਚੀ ਹੈ।
ਜ਼ੀਰੋ ਇੱਕ ਸੌ ਤਿਰਾਸੀ ਬਾਈ ਉਨੱਤੀ ਇੱਕ ਸੌ ਪੱਚੀ ਹੈ।
ਬਰਨਾਲਾ ਦਾ ਜ਼ੀਰੋ ਸੋਲਾਂ ਉਨਾਸੀ ਤੇਈ ਤੀਹ ਇਕੱਤੀ। ਬਠਿੰਡਾ ਦਾ ਜ਼ੀਰੋ ਇੱਕ ਸੌ ਚੌਂਹਠ ਅਠਾਈ ਬਾਹਠ ਇੱਕੀ ਜ਼ੀਰੋ ਜ਼ੀਰੋ। ਬਠਿੰਡਾ ਦੇ ਦੋ HELPLINE NO. ਨੇ। ਦੂਜਾ ਨੰਬਰ ਹੈ ਜ਼ੀਰੋ ਇੱਕ ਸੌ ਚੌਂਹਠ ਅਠਾਈ ਬਾਹਠ ਇੱਕ ਜ਼ੀਰੋ ਇੱਕ। ਫਰੀਦਕੋਟ ਦਾ HELPLINE NO. ਹੈ ਜ਼ੀਰੋ ਸੋਲਾਂ ਉਨਤਾਲੀ ਦੋ ਸੌ ਪੰਜਾਹ ਤਿੰਨ ਸੌ ਅਠੱਤੀ। ਫਤਿਹਗੜ੍ਹ ਸਾਹਿਬ ਦਾ HELPLINE NO. ਹੈ ਜ਼ੀਰੋ ਇੱਕ ਸੌ ਛਿਹੱਤਰ ਤਿੰਨ ਸੌ ਤੇਈ ਅੱਠ ਸੌ ਅਠੱਤੀ। ਫਾਜ਼ਿਲਕਾ ਦਾ HELPLINE NO. ਹੈ ਜ਼ੀਰੋ ਸੋਲਾਂ ਅਠੱਤੀ ਦੋ ਸੌ ਬਾਹਠ ਇੱਕ ਸੌ ਤਰਵੰਜਾ। ਫਿਰੋਜ਼ਪੁਰ ਦਾ HELPLINE NO. ਹੈ ਜ਼ੀਰੋ ਸੋਲਾਂ ਬੱਤੀ ਚੌਵੀ ਚਾਲੀ ਸਤਾਰਾਂ। ਗੁਰਦਾਸਪੁਰ ਦਾ ਜ਼ੀਰੋ ਅਠਾਰਾਂ ਚੁਹੱਤਰ ਛੱਬੀ ਤਰੇਹਠ ਛਿਹੱਤਰ। ਹੁਸ਼ਿਆਰਪੁਰ ਦਾ ਜ਼ੀਰੋ ਅਠਾਰਾਂ ਬਿਆਸੀ ਬਾਈ ਜ਼ੀਰੋ ਚਾਰ ਬਾਰਾਂ। ਜਲੰਧਰ ਦਾ ਜ਼ੀਰੋ ਇੱਕ ਸੌ ਇਕਿਆਸੀ ਬਾਈ ਚੌਵੀ ਚਾਰ ਸੌ ਸਤਾਰਾਂ। ਕਪੂਰਥਲਾ ਦਾ ਜ਼ੀਰੋ ਇੱਕ ਸੌ ਬਿਆਸੀ ਬਾਈ ਇਕੱਤੀ ਨੌ ਸੌ ਨੱਬੇ। ਕਪੂਰਥਲਾ ਦੇ ਤਿੰਨ HELPLINE NO. ਨੇ, ਉਹਨਾਂ ਦੇ ਵਿੱਚ ਦੂਜਾ ਨੰਬਰ ਹੈ ਜ਼ੀਰੋ ਇੱਕ ਸੌ ਬਿਆਸੀ ਬਾਈ ਸਤਾਨਵੇਂ ਦੋ ਸੌ ਵੀਹ। ਤੀਜਾ ਨੰਬਰ ਹੈ ਜ਼ੀਰੋ ਇੱਕ ਸੌ ਬਿਆਸੀ ਬਾਈ ਤੇਤੀ ਸੱਤ ਸੌ ਛਿਹੱਤਰ। ਲੁਧਿਆਣਾ ਦਾ HELPLINE NO. ਹੈ ਜ਼ੀਰੋ ਇੱਕ ਸੌ ਇਕਾਹਠ ਦੋ ਸੌ ਤਰਤਾਲੀ ਇਕੱਤੀ ਜ਼ੀਰੋ ਜ਼ੀਰੋ। ਇਸੇ ਤਰ੍ਹਾਂ ਮਲੇਰਕੋਟਲਾ ਦਾ HELPLINE NO. ਹੈ ਜ਼ੀਰੋ ਸੋਲਾਂ ਪਚੱਤਰ ਪੱਚੀ ਸੈਂਤੀ ਬਹੱਤਰ। ਮਾਨਸਾ ਦਾ HELPLINE NO. ਹੈ ਜ਼ੀਰੋ ਸੋਲਾਂ ਬਵੰਜਾ ਬਾਈ ਨੱਬੇ ਬਿਆਸੀ। ਮੋਗਾ ਦਾ ਜ਼ੀਰੋ ਸੋਲਾਂ ਛੱਤੀ ਤੇਈ ਬਵੰਜਾ ਜ਼ੀਰੋ ਛੇ। ਸ਼੍ਰੀ ਮੁਕਤਸਰ ਸਾਹਿਬ ਦਾ ਜ਼ੀਰੋ ਸੋਲਾਂ ਤੇਤੀ ਦੋ ਸੌ ਸੱਠ ਤਿੰਨ ਸੌ ਇਕਤਾਲੀ। ਪਠਾਨਕੋਟ ਦਾ ਜ਼ੀਰੋ ਇੱਕ ਸੌ ਛਿਆਸੀ ਤੇਈ ਛਿਆਲੀ ਨੌ ਸੌ ਚੁਰਾਨਵੇਂ। ਪਟਿਆਲਾ ਦਾ ਜ਼ੀਰੋ ਇੱਕ ਸੌ ਪਚੱਤਰ ਦੋ ਸੌ ਇਕੱਤੀ ਤੇਰਾਂ ਇੱਕੀ।
ਰੂਪਨਗਰ ਦਾ ਜ਼ੀਰੋ ਅਠਾਰਾਂ ਇਕਿਆਸੀ ਬਾਈ ਗਿਆਰਾਂ ਸਤਵੰਜਾ, ਸੰਗਰੂਰ ਦਾ ਜ਼ੀਰੋ ਸੋਲਾਂ ਬਹੱਤਰ ਤੇਈ ਇਕਤਾਲੀ ਛਿਆਨਵੇਂ, ਐਸਏਐਸ ਨਗਰ ਦਾ ਜ਼ੀਰੋ ਇੱਕ ਸੌ ਬਹੱਤਰ ਬਾਈ ਉੱਨੀ ਪੰਜ ਸੌ ਛੇ, ਐਸਬੀਐਸ ਨਗਰ ਦਾ ਜ਼ੀਰੋ ਅਠਾਰਾਂ ਤੇਈ ਬਾਈ ਜ਼ੀਰੋ ਛੇ ਪੰਤਾਲੀ, ਤਰਨਤਾਰਨ ਦਾ ਕੰਟਰੋਲ ਰੂਮ ਜੋ HELPLINE NO. ਹੈ ਜ਼ੀਰੋ ਅਠਾਰਾਂ ਬਵੰਜਾ ਬਾਈ ਇਕਤਾਲੀ ਜ਼ੀਰੋ ਸੱਤ। ਸੋ ਇਹ ਸਾਰੇ ਜ਼ਿਲ੍ਹਿਆਂ ਦੇ ਲਈ HELPLINE NO. ਸਰਕਾਰ ਦੇ ਵੱਲੋਂ ਪਹਿਲਾਂ ਹੀ ਜਾਰੀ ਕਰ ਦਿੱਤੇ ਗਏ ਨੇ। ਜੇਕਰ ਕਿਸੇ ਨੂੰ ਮਦਦ ਚਾਹੀਦੀ ਹੈ ਤਾਂ ਇਹਨਾਂ ਹੈਲਪਲਾਈਨ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਜੋ ਬ੍ਰਹਮਸ਼ੰਕਰ ਜਿੰਪਾ ਨੇ, ਉਹਨਾਂ ਦੱਸਿਆ ਕਿ ਇਹ ਕੰਟਰੋਲ ਰੂਮ ਚੌਵੀ ਘੰਟੇ ਕਾਰਜਸ਼ੀਲ ਨੇ ਅਤੇ ਲੋਕ ਕਿਸੇ ਵੀ ਸੰਕਟ ਦੀ ਘੜੀ ਦੇ ਵਿੱਚ ਇਹਨਾਂ ਹੈਲਪਲਾਈਨ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਤੱਕ ਹਰ ਸੰਭਵ ਸਹਾਇਤਾ ਨੂੰ ਸਮੇਂ ਸਿਰ ਪਹੁੰਚਾਉਣਾ ਯਕੀਨੀ ਬਣਾਉਣ ਦੇ ਲਈ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ। Bureau report, Hamdard T V.